ਫੋਟੋ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਅੱਜ ਤੋਂ ਦਸ ਮਹੀਨੇ ਪਹਿਲਾਂ ਆਏ ਜਿਹੜੇ ਸਟੂਡੈਂਟ ਦੁਆਰਾ ਨਾਇਗਰਾ ਫਾਲ ਦੇ ਵਿੱਚ ਜਿਹੜੀ ਇਹ ਛਾਲ ਮਾਰ ਕੇ ਸੁਸਾਈਡ ਆ ਜਿਹੜਾ ਉਹ ਕਰ ਲਿਆ ਗਿਆ ਹੈਗਾ। ਤੇ ਜਾਣਕਾਰੀ ਲਈ ਬਈ ਜੀ ਦੱਸ ਦਈਏ, ਪਿਤਾ ਦੇ ਦੱਸਣ ਮੁਤਾਬਕ ਪਿੰਡ ਅਬੂਵਾਲ ਦਾ ਰਹਿਣ ਵਾਲਾ ਨੌਜਵਾਨ ਸੀ ਇਹ, ਤੇ ਦਸ ਮਹੀਨੇ ਪਹਿਲਾਂ ਜਿਹੜਾ canada ਆਇਆ ਸੀਗਾ ਤੇ ਮਾਪਿਆਂ ਨੇ ਜਿਹੜਾ ਘਰ ਦਾ ਇੱਕ ਟਰੱਕ ਵੇਚ ਕੇ ਤੇ ਥੋੜ੍ਹੀ ਘਣੀ ਜਿਹੜੀ ਜ਼ਮੀਨ ਵੇਚ ਕੇ ਵੀਰ ਨੂੰ canada ਭੇਜਿਆ ਸੀ। ਤੇ ਦਸ ਮਹੀਨਿਆਂ ਬੀਤਣ ਤੋਂ ਬਾਅਦ ਜਿਹੜਾ ਉਹ canada ਦੇ ਨਾਇਗਰਾ ਫਾਲ ਦੇ ਵਿੱਚ ਜਾ ਕੇ ਜਿਹੜੇ ਇਹਨਾਂ ਨੇ ਸੂ ਸੁਸਾਈਡ ਕਰ ਲਿਆ ਹੈਗਾ। ਤੇ ਮਾਪਿਆਂ ਦੇ ਦੱਸਣ ਮੁਤਾਬਕ ਵੀ ਖੁਸ਼ ਸੀਗਾ ਤੇ ਘਰਦਿਆਂ ਨਾਲ ਗੱਲਬਾਤ ਕਰਦਾ ਸੀ, ਘਰਦਿਆਂ ਨੂੰ ਦੱਸਦਾ ਸੀਗਾ ਵੀ ਮੈਂ ਤੁਹਾਨੂੰ ਪੈਸੇ ਭੇਜ ਦਿੰਦਾ, ਪਰ ਘਰਦੇ ਕਹਿੰਦੇ ਸੀ ਵੀ ਜੇ ਤੂੰ ਆਪਦੀ ਫੀਸ ਕੱਢ ਹੈ ਨਾ, ਵੀ ਅਸੀਂ ਤਾਂ ਆਪਦਾ ਠੀਕ ਹੈਗੇ ਹਾਂ ਇੱਥੇ ਹੈ ਨਾ। ਕੀ ਕਾਰਨ ਰਹੇ ਹੋਣਗੇ ਬਾਈ ਜੀ, ਇਹ ਤਾਂ ਉਹ ਆਪ ਹੀ ਦੱਸ ਸਕਦਾ ਸੀਗਾ। ਪਰ ਜੇ ਮੌਕੇ ਦੇ ਹਾਲਾਤਾਂ ਦੀ ਗੱਲ ਬਾਤ ਜਿਹੜੀ ਹੁਣ ਦੇਖੀਏ ਬਾਈ ਜੀ canada ਦੀ, ਤਾਂ ਇੱਥੇ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਆਮ ਕੰਮ ਲੱਭਣਾ ਬਹੁਤ ਔਖਾ, ਖਾਸ ਕਰਕੇ ਦਸ ਦਸ ਗਿਆਰਾਂ ਗਿਆਰਾਂ ਮਹੀਨੇ ਜਿਹੜੇ ਸਟੂਡੈਂਟ ਉਹ ਵਿਹਲੇ ਬੈਠੇ ਹੈਗੇ ਆ canada ਦੇ ਵਿੱਚ, ਤਰਸੀ ਜਾਂਦੇ ਆ ਬਾਈ ਜੀ, ਮਿੰਨਤਾਂ ਕੱਢੀ ਜਾਂਦੇ ਵੀ ਯਾਰ ਸਾਨੂੰ ਕੋਈ ਕੰਮ ਦਵਾ ਦੇ। ਕਿਉਂਕਿ ਸੱਚਾਈ ਆ ਬਾਈ ਜੀ, ਜੇ ਆਪਾਂ ਹੁਣ ਐਵੇਂ ਗੱਪ ਮਾਰ ਕੇ ਕਿਸੇ ਨੂੰ ਗੁੰਮਰਾਹ ਕਰ ਦਈਏ ਵੀ ਨਹੀਂ ਜੀ canada ਦੇ ਵਿੱਚ ਤਾਂ ਹਰੇਕ ਬੰਦਾ ਆਇਆ ਖੁਸ਼ ਹੀ ਆ, ਇੱਦਾਂ ਦਾ ਬਾਈ ਜੀ ਕੋਈ ਸੀਨ ਨਹੀਂ ਹੈਗਾ। ਤੇ ਇਹੀ ਕਾਰਨ ਇਸ ਮੁੰਡੇ ਦੇ ਰਹੇ ਹੋਣਗੇ, ਕਿਉਂਕਿ ਅੱਜ ਤੋਂ ਦਸ ਮਹੀਨੇ ਪਹਿਲਾਂ ਐਸੇ ਤੁਸੀਂ ਆਪ ਹੀ ਜਦੋਂ ਤੁਸੀਂ ਜਾ ਕੇ ਦੇਖ ਸਕਦੇ ਹੋ ਮਾਪਿਆਂ ਦੇ ਵੀ ਕਿੰਨੇ ਬੁੱਢੀ ਹਾਲਾਤ ਦੇ ਵਿੱਚ ਨੇ। ਤੇ ਜਦੋਂ ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਉੱਠ ਕੇ ਬੰਦਾ ਆਉਂਦਾ ਹੈਗਾ, ਤੀਹ ਚਾਲੀ ਲੱਖ ਰੁਪਈਆ ਲਾ ਕੇ canada ਦੇ ਵਿੱਚ ਆਉਂਦਾ, ਜਦੋਂ ਆ ਕੇ ਦਸ ਮਹੀਨੇ ਜਦੋਂ ਕੰਮ ਨਾ ਮਿਲੇ ਤੇ ਮਾਪੇ ਵੀ ਬਾਈ ਜੀ ਗਾਂਹ ਮਗਰੋਂ ਹੋਰ ਪੈਸਾ ਭੇਜਣ ਦੇ ਲਈ ਜਿਹੜੇ ਕਾਬਲ ਨਾ ਹੋਣ, ਤਾਂ ਜਿਹੜੇ ਜਵਾਕ ਨੂੰ ਡਿਪਰੈਸ਼ਨ ਦਾ ਹੋਣਾ ਤਾਂ ਲਾਜ਼ਮੀ ਬਣ ਜਾਂਦਾ। ਤੇ ਇਹੀ ਕਾਰਨ ਬਾਈ ਜੀ ਇਸ ਨੌਜਵਾਨ ਦੇ ਰਹੇ ਹੋਣਗੇ, ਦਸ ਮਹੀਨੇ ਕੰਮ ਨਾ ਮਿਲਣ ਕਾਰਨ ਆ ਜਿਹੜੇ ਜਵਾਕ ਨੇ ਹੋ ਸਕਦਾ ਸੁਸਾਈਡ ਕਰਨ ਬਾਰੇ ਸੋਚ ਲਿਆ ਹੋਵੇ। ਸੋ ਮੇਰੇ ਵੀਰਾਂ ਭਰਾਵਾਂ ਨੂੰ ਇਹ ਵੀ ਬੇਨਤੀ ਹੈਗੀ ਆ ਬਾਈ ਜੀ, ਇਹੋ ਜਿਹੇ ਕੰਮ ਨਾ ਕਰਿਆ ਕਰੋ। ਤੇ ਖਾਸ ਕਰਕੇ ਜਿਹੜੇ ਬਾਈ ਜੀ india ਤੋਂ ਜੋ ਆਪਣੇ ਜਵਾਕਾਂ ਨੂੰ ਭੇਜਣਾ ਚਾਹੁੰਦੇ ਆ, ਉਹਨਾਂ ਨੂੰ ਵੀ ਬਾਈ ਜੀ ਗੁਜ਼ਾਰਿਸ਼ ਆ, ਕਮ ਸੇ ਕਮ ਜਿਹੜੇ ਅਸਲੀ ਹਾਲਾਤ ਸਮਝ ਕੇ ਜੇ ਤੁਸੀਂ ਆਪਦੇ ਬੱਚਿਆਂ ਨੂੰ ਜੇ ਤੁਸੀਂ canada ਭੇਜਣਾ ਚਾਹੁੰਦੇ ਆ ਤਾਂ ਅਸਲੀ ਹਾਲਾਤ ਸਮਝ ਕੇ ਜ਼ਰੂਰ ਭੇਜੋ, ਕਿਉਂਕਿ ਜੋ ਗੱਲਾਂ ਤੁਸੀਂ ਸੋਚਦੇ ਆ ਉੱਦਾਂ ਗੱਲਾਂ ਬਾਈ ਜੀ ਹੁੰਦੀਆਂ ਨਹੀਂ ਹੈਗੀਆਂ, ਕਿਉਂਕਿ ਰਿਐਲਿਟੀ ਵਿੱਚ ਤੇ ਕਹਿੰਦੇ ਹੁੰਦੇ ਆ ਵੀ ਰੀਲਾਂ ਦੇ ਵਿੱਚ ਬਹੁਤ ਜੀ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਜੋ ਏਜੰਟਾਂ ਦੁਆਰਾ ਤੁਹਾਨੂੰ ਦਿਖਾਇਆ ਜਾਂਦਾ ਹੈਗਾ ਵੀ canada ਜਾ ਕੇ, ਉਹਨਾਂ ਦੁਆਰਾ ਤਾਂ ਤੁਹਾਨੂੰ ਐਂ ਸ਼ੋਅ ਕੀਤਾ ਜਾਂਦਾ ਹੈਗਾ ਵੀ ਤੁਸੀਂ canada ਜਾਓਗੇ, ਜਾਣ ਸਾਰ ਦਰਖਤਾਂ ਨੂੰ ਜਿਹੜੇ ਡਾਲਰ ਤੋੜਨੇ ਸ਼ੁਰੂ ਕਰ ਦਿਓਗੇ। ਸੋ ਮੇਰੀ punjab ਦੇ ਮਾਪਿਆਂ ਨੂੰ ਬੇਨਤੀ ਹੈ ਵੀ ਇਸ ਇੱਕ ਘਟਨਾ ਤੋਂ ਸਿੱਖਿਆ ਲੈਂਦੇ ਹੋਏ ਜਿਹੜੀ ਤੁਸੀਂ ਬਹੁਤ ਸੋਚ ਸਮਝ ਕੇ ਆਪਦੀ ਇਨਵੈਸਟਮੈਂਟ ਆ ਜਿਹੜੀ ਕਰੋ, ਹਨਾ। ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ canada ਮਾੜਾ ਹੈਗਾ, ਪਰ ਤੁਸੀਂ ਫਿਰ ਵੀ ਇਹਨਾਂ ਗੱਲਾਂ ਨੂੰ ਜ਼ਰੂਰ ਹਾਲਾਤ 'ਚ ਰੱਖੋ ਵੀ ਯਾਰ ਜੇ ਸਾਡੇ ਜਵਾਕ ਨੂੰ ਕੰਮ ਨਹੀਂ ਮਿਲਦਾ ਹੈਗਾ ਵੀ ਅਸੀਂ ਇਹ ਤੋਂ ਬਾਅਦ ਉਹਦੀ ਸਹਾਇਤਾ ਕਰਨ ਦੇ ਕਾਬਲ ਹੈਗੇ ਆ ਜਾਂ ਨਹੀਂ ਹੈਗੇ। ਕਿਤੇ ਇਹ ਨਾ ਹੋਵੇ ਬਾਈ ਜੀ ਤੁਹਾਡੇ ਜਵਾਕ ਵੀ ਤੁਹਾਡੇ ਤੋਂ ਜਾਣ ਤੇ ਤੁਹਾਡਾ ਪੈਸਾ, ਤੁਹਾਡੀ ਜ਼ਮੀਨ ਆ, ਉਹ ਵੀ ਤੁਹਾਡੇ ਕੋਲੇ ਨਾ ਰਵੇ। ਬਹੁਤ ਬਹੁਤ ਧੰਨਵਾਦ ਜੀ।